ਲਓ ਵੀ ਦੋਸਤੋ, ਆਪਾਂ ਆਏ ਸੀਗੇ ਬਾਬਾ ਫਰੀਦ ਜੀ ਦੇ ਮੇਲੇ ਤੇ, ਤੇ ਆਪਾਂ ਨੂੰ ਨਾ ਟਰੈਕਟਰ ਮਿਲ ਗਿਆ ਬਾਈ ਜਹਾਜ਼ ਵਰਗਾ। ਇੱਧਰ ਕਲਾਸ ਵੇਖ ਲਓ ਤੁਸੀਂ। ਤੇ ਬਾਈ ਆਪਾਂ ਨੂੰ ਮਿਲਿਆ, ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਕੀ ਕਾਰੋਬਾਰ ਆ ਬਾਈ ਨੇ, ਕਿੱਥੋਂ ਲਿਆਂਦਾ? ਬਾਈ ਕੀ ਹਾਲ ਆ?
ਵਧੀਆ ਬਾਈ।
ਬਾਈ ਨਾਂ ਦੱਸ ਦੇ ਪਹਿਲਾਂ ਤਾਂ, ਪਿੰਡ ਦੱਸ ਦੇ।
ਬਾਈ ਮੇਰਾ ਨਾਮ ਗੁਰਵੀਰ ਸਿੰਘ ਆ, ਪਿੰਡ ਢਿਲਵਾਂ ਬਾਈ ਆਪਣਾ।
ਪਿੰਡ ਢਿਲਵਾਂ ਖੁਰਦ ਬਾਈ।
ਹਾਂ, ਸਾਰਗ ਦੇ ਨਾਲ।
ਠੀਕ ਆ ਬਾਈ। ਆ ਜਹਾਜ਼ ਵਰਗਾ ਟਰੈਕਟਰ ਆ ਜਿਹੜਾ ਬਾਈ ਯਾਰ, ਇਹ ਕੀ ਸਿਸਟਮ ਆ? ਸਾਰੀ ਕਹਾਣੀ ਦੱਸ ਬਾਈ, ਕਿਵੇਂ ਮੰਗਾਇਆ? ਮੈਨੂੰ ਤਾਂ ਲੱਗਦਾ ਪੀਸ ਹੀ ਇੱਕ ਲੱਖ ਦਾ ਪੰਜਾਬ 'ਚ। ਕਿੰਨੇ ਪੀਸ ਆ ਪੰਜਾਬ 'ਚ?
ਨਹੀਂ ਬਾਈ, ਇਹ ਆਪਣੇ ਜਿਹੜੇ ਕਲਾਸ ਦੇ ਚਾਰ ਟਰੈਕਟਰ ਆਏ ਸੀਗੇ।
ਚਾਰ।
ਹਾਂ, ਚਾਰਾਂ ਚੋਂ ਆਪਣਾ ਦੋ ਮਾਡਲ ਸੀਗੇ ਛੇ ਸੌ ਤੀਹ ਰਾਇਨ ਤੇ ਦੋ ਸੀਗੇ ਅੱਠ ਸੌ ਪੰਜਾਹ ਐਗਜ਼ੋਇਨ।
ਹੂੰ ਠੀਕ ਹੈ।
ਤੇ ਇਹ ਇੱਕ ਸੌ ਸੱਠ ਹਾਰਸ ਪਾਵਰ ਟਰੈਕਟਰ ਆ ਬਈ, ਇੱਕ ਸੌ ਪੈਂਹਠ ਕੈਟਾ ਇੱਕ ਸੌ ਪੈਂਹਠ, ਇੱਕ ਸੌ ਸੱਠ ਤੋਂ ਪੈਂਹਠ ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ ਇਹ।
ਇੱਕ ਸੌ ਸੱਠ ਪਿੰਡ। ਠੀਕ ਹੈ। ਇਹ ਫਿਰ ਬਾਈ ਇੰਪੋਰਟ ਹੀ ਕਰਾਇਆ?
ਤੇ ਹਾਂ ਬਈ, ਇਹ ਇੰਪੋਰਟਡ ਆ ਜੀ।
ਬਾਈ ਕੀਮਤ ਦੱਸ ਦੇ, ਦਿਲ ਥਾਮ ਕੇ ਸੁਣ ਲਿਓ ਚੰਗਾ।
ਸਹੀ ਗੱਲ ਆ, ਫੇਰ ਹੀ ਪਤਾ ਲੱਗੂ ਯਾਰ।
ਕਿੰਨੀ ਕੀਮਤ ਆ ਬਾਈ?
ਬਾਈ ਇਕੱਲੇ ਟਰੈਕਟਰ ਦੀ ਇੱਕ ਕਰੋੜ ਇਕੱਤੀ ਲੱਖ ਰੁਪਈਆ।
ਇੱਕ ਕਰੋੜ।
ਇਕੱਤੀ ਲੱਖ।
ਲਓ ਵੀ ਇੱਕ ਕਰੋੜ ਤੇ ਇਕੱਤੀ ਲੱਖ ਦਾ ਟਰੈਕਟਰ ਆ, ਵੇਖ ਲਓ ਦੋਸਤੋ। ਆਹ ਗੇੜਾ ਬਾਅਦ ਚ ਕਢਾ ਦਿੰਨੇ ਆ। ਤੇ ਬਾਈ ਬੇਲਰ ਕਿਹੜਾ? ਬੇਲਰ ਵੀ ਬਾਹਰ ਵਾਲਾ ਹੀ ਚੱਲਦਾ ਇਹਦੇ ਮਗਰ ਕਲਾਸ ਦਾ ਹੀ।
ਹਾਂ ਬਾਈ, ਨਾਲ ਕਲਾਸ ਦਾ ਹੀ ਆ ਜੀ।
ਉਹ ਕਿੰਨੇ ਦਾ ਪਿਆ ਬਾਈ?
ਹਾਂਜੀ, ਉਹ ਬਾਈ ਇਹਨਾਂ ਦੀ ਦੋਨਾਂ ਦੀ ਕੀਮਤ ਇੱਕ ਨਾਲ ਇਹਨਾਂ ਦੇ ਰਹਿ ਗਿਆ, ਤਿੰਨਾਂ ਚੀਜ਼ਾਂ ਦਾ ਕੰਬੋ ਸੈੱਟ ਆ ਇਹ।
ਹਾਂਜੀ,
ਤੇ ਸਾਰਿਆਂ ਦੀ ਦੋ ਕਰੋੜ ਤੇ ਸੱਤਰ ਲੱਖ ਰੁਪਈਆ ਕੀਮਤ ਆ।
ਦੋ ਕਰੋੜ ਸੱਤਰ ਲੱਖ।
ਸੱਤਰ ਲੱਖ।
ਮੈਂ ਕਿਹਾ ਇਹ ਨਾ ਹੁਣ ਤੈਨੂੰ ਕਰੋੜਾਂ ਦਾ ਮਾਲ ਆ, ਤਿੰਨ ਕਰੋੜ ਦਾ ਮਾਲ ਪੈ ਗਿਆ ਬਾਈ।
ਤਿੰਨ ਕਰੋੜ ਚ ਪੈ ਗਿਆ ਕੰਮ।
ਕਿੱਲੇ 'ਚ ਕਿੰਨਾ ਟਾਈਮ ਲਾਉਣਾ, ਕਿੰਨੀਆਂ ਗੱਠਾਂ ਵੱਜਦੀਆਂ ਕਿੱਲੇ ਦੀਆਂ?
ਬਾਈ ਇਹ ਆਪਣੇ ਦੇ ਐਡਜਸਟੇਬਲ ਆ, ਆਪਾਂ ਲੈਂਥ ਜਿੰਨੀ ਮਰਜ਼ੀ ਐਡਜਸਟਮੈਂਟ ਕਰ ਸਕਦੇ ਆ। ਫੁੱਟ ਤੋਂ ਲੈ ਕੇ ਨੌ ਫੁੱਟ ਤੱਕ ਵੇਲ ਬੰਨਦਾ ਇਹ, ਨੌ ਫੁੱਟ ਤੱਕ ਦੀ ਵੇਲ ਬੰਨਦਾ।
ਫੁੱਟ ਤੋਂ ਲੈ ਕੇ। ਠੀਕ ਆ, ਮੈਨੂੰ ਲੱਗਦਾ ਕਿੱਲੇ 'ਚ ਇਸ ਹਿਸਾਬ ਨਾਲ ਫਿਰ ਚਾਰ ਪੰਜ ਚਾਰ ਚਾਰ ਜਾਂ ਪੰਜ ਦੇ ਗੇੜੇ।
ਚਾਰ ਜਾਂ ਪੰਜ ਬਈ, ਸਾਢੇ ਕੁ ਪੰਜ ਕੁਆਂਟਲ ਦੀ ਆਪਣਾ ਲਾਸਟ ਈਅਰ ਆਪਣੀ ਐਵਰੇਜ ਪਈ ਆ ਪਰ ਬੇਲ ਦੀ।
ਤੇ ਬਾਈ ਫਿਰ ਇਹਨੂੰ ਚੱਕਣ ਵਾਸਤੇ ਬਾਈ?
ਬਾਈ ਟਰੈਕਟਰ ਹੀ ਆ, ਟਰੈਕਟਰਾਂ ਦੇ ਹਾਈਡ੍ਰੋਲਿਕ ਲੋਡਰ ਲੱਗੇ ਹੋਏ ਆ।
ਠੀਕ ਹੈ।
ਹਾਂ, ਉਹੀ ਚੱਕਦੇ ਬਈ।
ਅੱਛਾ, ਉਹੀ ਚੱਕਦੇ ਬਾਈ। ਠੀਕ ਆ। ਬਾਈ ਟਾਇਰਾਂ ਦੀ ਗੱਲ ਕਰਕੇ, ਜੇ ਟਾਇਰਾਂ ਦਾ ਸਾਈਜ਼ ਕੀ ਆ ਬਾਈ ਇਹਦਾ?
ਇਹ ਬਾਈ ਟਾਇਰ ਇਹਦੇ ਹੈਗੇ ਆ ਸਾਢੇ ਛੇ ਸੌ ਪੈਂਹਠ ਅਠੱਤੀ ਦੇ ਆ।
ਮੈਂ ਕਿੰਨੇ ਕਿਹੜੇ ਸਾਲ ਆਇਆ ਸਹੀ ਦਾ ਇਹ?
ਬਾਈ ਇਹ ਪਿਛਲੇ ਸਾਲ ਆਇਆ ਗਾ, ਉਦੋਂ ਪਿਛਲੇ ਸਾਲ ਆਪਣੇ ਕੋਲ ਹਾਲੈਂਡ ਦਾ ਸੀਗਾ।
ਠੀਕ ਹੈ।
ਤੇ ਆਪਾਂ ਲਾਸਟ ਈਅਰ ਕਲਾਸ ਦੇ ਵਿੱਚ ਜੰਪ ਕਰ ਗਏ ਸੀਗੇ।
ਹੂੰ
ਤੇ ਲਾਸਟ ਈਅਰ ਫਿਰ ਹੁਣ ਇਸ ਸਾਲ ਇੱਕ ਹੋਰ ਲੈ ਰਹੇ ਆ ਆਪਾਂ, ਉਹ ਹਾਂ ਇਹ ਤੋਂ ਵੱਡਾ ਆ ਰਿਹਾ ਆਪਣਾ ਬਾਈ।
ਅੱਛਾ, ਇੱਕ ਹੋਰ ਆ ਰਿਹਾ ਮਹਾਰਾਜ ਦੀ ਕਿਰਪਾ ਨਾਲ, ਵੱਡਾ ਇਦੋਂ ਵੀ ਵੱਡਾ ਬਾਈ।
ਹਾਂਜੀ ਬਾਈ।
ਉਹਦਾ ਕੀ ਆ ਇਹਦਾ ਬਾਈ? ਟਾਇਰ ਏਡੇ ਹੀ ਆ ਉਹਦੇ
ਨਹੀਂ ਬਾਈ, ਇਹ ਤੋਂ ਡੇਢ ਫੁੱਟ ਉੱਚਾ ਜੀ ਉਹ।
ਇਹਦਾ ਬੱਚਾ ਹੀ ਆ,
ਹੋਰ
ਹੈ?
ਇਹਦਾ ਬੱਚਾ ਹੀ ਉਹਦੇ ਸੰਗ।
ਅੱਛਾ ਯਾਰ ਬਾਈ ਯਾਰ, ਹਾਂ ਠੀਕ ਆ ਬਾਈ।
ਹਾਂਜੀ ਬਾਈ।
ਅੱਛਾ, ਇਦੋਂ ਵੱਡਾ ਉਹ ਉਹਦਾ ਬਾਈ।
ਹਾਂ, ਇਹ ਤੋਂ ਡੇਢ ਫੁੱਟ ਹੋਰ ਉੱਚਾ ਬਾਈ। ਇਹਦੀ ਅਪਰੋਕਸੀਮੇਟਲੀ ਹਾਈਟ ਹੈਗੀ ਦਸ ਫੁੱਟ, ਉਹਦੀ ਗਿਆਰਾਂ ਫੁੱਟ ਤੇ ਅੱਠ ਇੰਚ ਹਾਈਟ ਟਰੈਕਟਰ ਦੀ।
ਹਾਂ ਬਾਈ, ਪੌੜੀਆਂ ਕਿਹੜੀਆਂ ਕਿੰਨੀਆਂ ਲਾਈਆਂ ਦੇ ਬਾਈ ਯਾਰ? ਆਹ ਵੇਖ ਲਓ ਦੋਸਤੋ। ਤੇ ਉਹਦੇ ਤਾਂ ਫਿਰ ਬਾਈ ਦੂਜੀ ਲੱਗੂਗੀ ਮੈਨੂੰ ਲੱਗਦਾ, ਜਿਹੜੀ ਜਹਾਜ਼ ਤੋਂ ਸਵਾਰੀਆਂ ਹੀ ਨਹੀਂ ਤਾਰਦੇ ਹੁੰਦੇ ਨਾ, ਉਹ ਲੱਗੂਗਾ ਸਿਸਟਮ ਉਹਦੇ ਨਾਲ ਬਾਈ। ਉਹ ਕਿੰਨੇ ਹਾਰਸ ਪਾਵਰ ਆ ਬਾਈ?
ਉਹ ਬਾਈ ਦੋ ਸੌ ਸੱਠ ਜੀ।
ਦੋ ਸੌ ਦੋ ਸੌ ਸੱਠ।
ਸੱਠ। ਹਾਂਜੀ
ਤੇ ਬਾਈ ਸੀਜ਼ਨ ਸੀਜ਼ਨ ਚ ਜੇ ਆਪਾਂ ਗੱਲ ਕਰਕੇ ਬਾਈ, ਕਿੰਨਾ ਕਿੰਨੇ ਏਕੜ ਬਾਈ ਉਹ ਕਰ ਲੈਂਦੇ ਆਪਣਾ?
ਬਈ ਦਿਨ ਦੀ ਸੱਤਰ ਤੋਂ ਲੈ ਕੇ ਨੱਬੇ ਏਕੜ ਤੱਕ ਐਵਰੇਜ ਪੈਂਦੀ ਆ, ਵੀ ਜੇ ਖਲਿਆਰ ਨਾ ਪਵੇ ਫਿਰ ਤਾਂ ਕੰਮ ਵਧੀਆ ਚੱਲੀ ਜਾਂਦਾ। ਮਾੜੀਆਂ ਮੋਟੀਆਂ ਨਿੱਕੀ ਮੋਟੀ ਆਪਾਂ ਜਿਵੇਂ ਕਹਿ ਦਈਏ ਰਿਪੇਅਰ ਕੱਢੀ ਜਾਂਦੀ ਹੈ ਮਸ਼ੀਨਰੀ, ਕਿਉਂ ਅਕਸਰ ਪਰਾਲੀ ਆ ਵੜਦੀ ਤੁਰੀ ਜਾਂਦੀ ਹੈ ਚੀਜ਼ ਨੂੰ ਵਿੱਚੋਂ।
ਹੂੰ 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 ਸਹੀ ਗੱਲ ਆ। ਤੇ ਇਹਦੇ ਮਗਰ ਕਦੇ ਸੋਚਿਆ ਬਾਈ, ਪਾਇਆ ਕਦੇ ਹਲ ਹੁਲ ਜਾਂ ਤਵੀਆਂ
ਨਹੀਂ ਬਈ ਯਾਰ, ਆਪਾਂ ਐਵੇਂ ਫੜ ਮਾਰਦੀ ਹੈ ਵੀ ਹੈ ਨਹੀਂ।
ਕਰਨ ਵਾਸਤੇ ਚੱਲਦਾ?
ਹਾਂ, ਵਾਹੀ ਵਾਸਤੇ ਦੂਜੇ tractor ਹੈਗਾ, ਪਤਾ ਆਇਆ ਯਾਰ ਸੰਦ ਆਪਣੇ ਛੋਟੇ ਆ, ਠੀਕ ਆ, ਘੰਟੇ ਦਾ ਵੀਹ ਤੋਂ ਪੱਚੀ ਨੂੰ ਹੱਥ ਮਾਰਦਾ ਇਹ।
ਛੋਟੇ ਆ। ਹੂੰ ਵੀਹ ਤੋਂ ਪੱਚੀ ਲੀਟਰ ਇੱਕ ਘੰਟੇ ਦਾ
ਹਾਂ, ਘੰਟੇ ਦਾ।
ਰੇਲ ਦਾ ਇੰਜਣ ਹੈ।
ਲੀਟਰ ਆ, ਪੱਚੀ ਲੀਟਰ ਖਾਂਦਾ ਘੰਟੇ ਦਾ ਇਹ।
ਹੁਣ ਵੀ ਬਸ ਸ਼ੌਂਕ ਨੂੰ ਗੇੜਾ ਕੱਢਣ ਨੂੰ ਲਿਆਂਦਾ, ਨਹੀਂ ਪਿੰਡੋਂ ਆਉਂਦਾ ਜਾਂਦਾ ਮੇਰੇ ਹਿਸਾਬ ਨਾਲ ਨਹੀਂ ਤਾਂ ਪੰਜਾਹ।
ਇਹ ਸ਼ੌਂਕ ਸ਼ੌਂਕ ਚ ਬਾਈ ਕਿੰਨੇ ਦਾ ਪੈ ਜੂਗਾ ਜੇ ਵੇਖ ਗਿਆ? ਸ਼ੌਂਕ ਸ਼ੌਂਕ ਚ ਕਿੰਨੇ ਦਾ ਖਾ ਜੂਗਾ ਅੱਜ?
ਸ਼ੌਂਕ ਸ਼ੌਂਕ ਚ ਬਾਈ ਵਿਆਜ ਪਾ ਕੇ ਤਾਂ ਮੇਰੇ ਹਿਸਾਬ ਨਾਲ ਸਾਢੇ ਤਿੰਨ ਤੋਂ ਤੇ ਜਾ ਵੜੂ ਸੀ।
ਸਾਢੇ ਤਿੰਨ ਚ। ਲੈ ਵੀ ਅੱਜ ਫਰੀਦਕੋਟ ਦਾ ਜਿਹੜਾ ਸ਼ੌਂਕ ਵਾਲਾ ਮੇਲਾ ਹੈ ਹਨਾ, ਮੇਲੇ ਤੇ ਆਏ ਬਾਈ ਸ਼ੌਂਕ ਹਨਾ, ਤੇ ਜਾ ਵੜਨਾ ਇੱਥੇ ਸਾਢੇ ਤਿੰਨ।
ਹਾਂ ਬਾਈ, ਵਾਹ, ਆਪਾਂ ਲੰਗਰ ਵੀ ਲਾਈਦਾ ਬਾਈ, ਤਿੰਨੇ ਦਿਨ ਆਪਣਾ ਲੰਗਰ ਲੱਗਦਾਗਾ।
ਠੀਕ ਆ ਬਾਈ,
ਹਾਂ, ਸਾਰੇ ਮੇਰੇ ਕਾਲਜ ਦਾ ਬੈਚ ਆ।
ਠੀਕ ਆ।
ਗਿੱਲ ਸਾਹਿਬ ਕੀ ਹਾਲ ਆ?
ਇਹ ਬਾਈ ਸਾਰੇ ਆਪਣੇ ਭਰਾ ਹੀ ਆ ਸਾਰੇ।
ਬਰਾੜਾ ਕਿਵੇਂ ਆ?
ਠੀਕ ਆ। ਅੱਛਾ, ਇਹ ਸਾਰੇ ਬਾਈ ਬੇਲੀ ਯਾਰ ਬੇਲੀ ਆ ਸਾਰੇ ਮਿੱਤਰ।
ਤਗੜੇ ਆ ਸਾਰੇ ਭਰਾ ਹੀ ਆ ਬਾਈ ਆਪਣੇ।
ਠੀਕ ਆ ਬਾਈ।
ਹਾਂ
ਤੇ ਬਾਈ ਠੀਕ ਆ, ਧੰਨਵਾਦ ਬਾਈ, ਬਹੁਤ ਬਹੁਤ ਜਾਣਕਾਰੀ ਦਿੱਤੀ ਹਨਾ ਬਾਈ। ਤੇ ਪਿੰਡ ਆ ਕੇ ਨਾ ਆਪਾਂ ਬਾਈ ਫੁੱਲ ਵੀਡੀਓ ਕਰਾਂਗੇ ਜਰੂਰ ਹਨਾ, ਜਿੱਦੇ ਸੀਜ਼ਨ ਚੱਲਿਆ ਹਨਾ ਬਾਈ।
ਠੀਕ ਆ ਬਾਈ, ਜਰੂਰ ਬਾਈ ਜਰੂਰ ਮਿਲਦੇ ਆ ਬਾਈ, ਜਰੂਰ ਵੀਰੇ।
ਤੇ ਦੋਸਤੋ ਆ ਦੇਖ ਲਓ ਇੱਧਰ ਜਹਾਜ਼ ਬਾਈ, ਤੁਹਾਨੂੰ ਇੱਕ ਵਾਰੀ ਜਿਹੜਾ ਰਾਉਂਡ ਆ ਉਹ ਮਰਾ ਦਿੰਦੇ tractor ਦਾ। ਟਾਇਰ ਤੁਸੀਂ ਦੇਖ ਲਓ ਬਾਈ, ਗੱਡੀ ਦੇ ਬਰਾਬਰ ਆਉਂਦੇ ਆ। ਆਹ ਦੇਖ ਲਓ ਟਾਇਰਾਂ ਦਾ ਸਾਈਜ਼ ਦੇਖ ਲਓ ਬਾਈ। ਤੇ ਛੇ ਸੌ ਤੀਹ ਐਰੀਅਨ ਕਲਾਸ ਦਾ tractor ਆ ਬਾਈ, ਬਹੁਤ ਘੈਂਟ ਚੀਜ਼ ਆ ਬਾਈ। ਆਪਾਂ ਨੂੰ ਇੱਥੇ ਮਿਲਿਆ ਸੀ ਫਰੀਦਕੋਟ ਬਾਈ। ਤੇ ਫੁੱਲ ਵੀਡੀਓ ਆਪਾਂ ਜਲਦੀ ਇਹ ਚੈਨਲ ਤੇ ਆਪਣੇ ਤੇ ਆਊਗੀ। ਤੇ ਅੱਜ ਤੁਹਾਨੂੰ ਦਿਖਾ ਦਿੰਦੇ ਆ ਬਾਈ ਮੇਨ। ਆਹ ਦੇਖ ਲਓ ਬਾਈ, ਇੱਧਰ ਸਲੈਂਸਰ ਵੇਖ ਲਓ ਬਾਈ, ਬਹੁਤ ਘੈਂਟ ਚੀਜ਼ ਆ ਬਾਈ। ਟਾਇਰ ਵੇਖ ਲਓ, ਮੇਰੇ ਕੱਦ ਦੇ ਬਰਾਬਰ ਆ ਬਾਈ। ਤੇ ਠੀਕ ਆ ਦੋਸਤੋ, ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਫੁੱਲ ਲਵਾਂਗੇ।